ਮੌਜੂਦਾ ਹਾਲਾਤ ਦੇ ਵਿੱਚ ਦੇਖੋ ਭਾਈ, ਜਿਹੜੀ ਕੱਲ ਇੰਸਟੈਂਟ ਚੋਰੀ ਜਿਹੜੀ ਕੱਲ ਤਿੰਨ ਵੱਜ ਕੇ ਵੀਹ ਮਿੰਟ ਤੇ ਠਾਕੁਰਦੁਆਰੇ ਗਲੀ ਦੇ ਵਿੱਚ ਹੋਈ ਸੀਗੀ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪੂਰੇ ਆਪਣੇ ਸਮਾਜ ਕੰਨੀਓ ਵੀ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਤੇ ਉਹਨਾਂ ਦੀ ਪੂਰੀ ਟੀਮ ਨੇ ਇੰਨਾ ਐਫਰਟ ਕਰਕੇ ਬਾਰਾਂ ਘੰਟੇ ਦੇ ਵਿੱਚ ਸਾਡਾ ਸਾਰਾ ਸਮਾਨ ਰਿਕਵਰ ਕਰਵਾਤਾ। ਜਿਹੜਾ ਬੱਚਾ ਇੱਕ ਫਾਦਰ ਦੇ ਨਾ ਹੁੰਦੇ ਨਾਤੇ ਵੀ ਆਪਣੀ ਮਿਹਨਤ ਕਰਕੇ ਰੋਟੀ ਖਾ ਰਿਹਾ ਸੀ, ਉਹਦਾ ਸਮਾਨ ਦਾ ਨੁਕਸਾਨ ਡੇਢ ਤੋਂ ਦੋ ਲੱਖ ਦਾ ਸੀਗਾ, ਲੇਕਿਨ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਉਹ ਸਾਰਾ ਸਮਾਨ ਮੋਸਟਲੀ ਸਾਡਾ ਰਿਕਵਰ ਹੋ ਗਿਆ। ਤੇ ਮੈਮ ਨੇ ਇਹ ਵੀ ਗੱਲ ਕਹੀ, ਜਿਹੜੀਆਂ ਪਹਿਲਾਂ ਚੋਰੀਆਂ ਪਿੱਛੇ ਚੋਰੀਆਂ ਹੋਈਆਂ, ਕੱਲ੍ਹ ਸੀ ਸਾਡਾ ਸਮਾਨ ਸਮਾਨ ਹੈ ਇਹ ਰਿਕਵਰ ਹੋ ਪਾਇਆ। ਕਿਉਂ? ਜਦੋਂ ਤੱਕ ਸਮਾਜ ਦੇ ਬੰਦੇ ਪੁਲਿਸ ਪ੍ਰਸ਼ਾਸਨ ਨਾਲ ਸਹਿਯੋਗ ਨਹੀਂ ਦੇਣਗੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਅਗਲਾ ਕਹਿੰਦਾ ਵੀ ਸ- ਸਰੋਂ ਜੰਮ ਜੇ ਹੱਥ ਤੇ, ਲੇਕਿਨ ਕੱਲ ਮੈਮ ਨੇ ਹੱਥ ਤੇ ਸਰੋਂ ਸਮਾਜ ਕੇ ਦਿਖਾਤੀ ਵੀ ਅਗਰ ਸਮਾਜ ਵੀ ਸਪੋਰਟ ਕਰੇ ਤਾਂ ਪੁਲਿਸ ਪ੍ਰਸ਼ਾਸਨ ਕਿਸੇ ਵੀ ਚੀਜ਼ ਦੇ ਕਹਿੰਦੇ ਕਹਾਉਂਦੇ ਚੋਰ ਨੂੰ ਵੀ ਮਿੰਟੋ ਮਿੰਟੀ ਫੜ ਸਕਦਾ ਹੈ। ਇਹ ਚੀਜ਼ਾਂ ਕੱਲ ਉਹ ਸਾਬਤ ਹੋ ਗਈਆਂ। ਲੇਕਿਨ ਉਹ ਚੋਰਾਂ ਨੇ ਜਿਹੜੀਆਂ ਨਹਿਰੂ ਸ਼ੋਪਿੰਗ ਸੈਂਟਰ ਦੇ ਵਿੱਚ ਚੋਰੀਆਂ ਹੋਈਆਂ ਸੀ, ਉਹ ਵੀ ਮੰਨੀਆਂ, ਲੇਕਿਨ ਕਹਿੰਦੇ ਇਹ ਗਰੋਹ ਬਹੁਤ ਤਕੜਾ ਹੈ, ਕਈ ਜਗ੍ਹਾ ਤੇ ਇਹ ਵਾਰਦਾਤਾਂ ਕਰਦਾ ਪਿਆ, ਕਿਵੇਂ ਇਹ ਚੀਜ਼ਾਂ ਲੈਂਦੇ। ਕਾਫੀ ਦੇਰ ਤੋਂ ਪੁਲਿਸ ਇਹਨਾਂ ਦੇ ਮਗਰ ਲੱਗੀ ਹੋਈ ਸੀ, ਲੇਕਿਨ ਕੱਲ ਜਿਹੜੀ ਵੀ ਐਫਰਟਸ ਪੰਜਾਬ ਪੁਲਿਸ, ਫਰੀਦਕੋਟ ਪੁਲਿਸ ਨੇ ਕੀਤੇ ਆ, ਐਸਐਸਪੀ ਮੈਮ ਨੇ ਕੀਤੇ ਆ, ਉਹ ਲਈ ਅਸੀਂ ਸਾਰਾ ਜੈਨ ਸਮਾਜ ਵੀ ਇੱਥੇ ਖੜਾ ਹੈ। ਅਸੀਂ ਪੂਰੇ ਦਿਲੋਂ ਮੈਮ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡਾ।